ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਸਿਮਰਨ ਹੈ। ਮੈਂ ਸੀ ਬੀ ਇਨਫੋਟੈਕ ਵਿੱਚ ਐਜ਼ ਅ ਟੀਮ ਲੀਡਰ ਕੰਮ ਕਰ ਰਹੀ ਹਾਂ। ਮੈਂ ਆਪ ਸਭ ਨੂੰ ਦੱਸਦੇ ਹੋਏ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸੀ ਬੀ ਇਨਫੋਟੈਕ ਦੇ ਵਿੱਚ ਟੈਂਥ ਅਤੇ ਪਲੱਸ ਟੂ ਦੇ ਵਿਦਿਆਰਥੀਆਂ ਦੇ ਲਈ ਨਵੇਂ ਕੋਡਿੰਗ ਦੇ ਬੈਚ ਜਿਹੜੇ ਆ ਉਹ ਸਟਾਰਟ ਕਰ ਦਿੱਤੇ ਗਏ ਹਨ, ਜਿਹਦੇ ਵਿੱਚ ਕਿ Python, web designing, digital marketing and non coding courses, graphic designing, Adobe Illustrator, ਇਹ ਸਾਰੇ ਜਿਹੜੇ ਕੋਰਸਿਸ ਆ ਇਹਨਾਂ ਨੂੰ ਕਵਰ ਕਰਵਾਇਆ ਜਾਂਦਾ ਹੈ। ਅਗਰ ਕੋਈ ਵੀ ਸਟੂਡੈਂਟ ਜਿਹਦੀ ਟੈਂਥ ਜਾਂ ਪਲੱਸ ਟੂ ਕੰਪਲੀਟ ਹੋ ਗਈ ਹੈ ਐਂਡ ਉਹਦੇ ਕੋਲ ਅੱਗੇ ਆਪਣਾ ਕਰੀਅਰ ਚੂਜ਼ ਕਰਨ ਦੀ ਕੰਪਲੀਕੇਸ਼ਨਸ ਨੇ ਕਿ ਉਹ ਕਿਹੜਾ ਪਾਥ ਚੂਜ਼ ਕਰੇ, ਉਹ ਇੱਕ ਵਾਰੀ ਸੀ ਬੀ ਇਨਫੋਟੈਕ ਜ਼ਰੂਰ ਵਿਜ਼ਿਟ ਕਰੇ। ਆਪਾਂ ਸਟੂਡੈਂਟਸ ਨੂੰ ਫ੍ਰੀ ਕਾਉਂਸਲਿੰਗ ਪ੍ਰੋਵਾਈਡ ਕਰਦੇ ਹਾਂ, ਜਿਹਦੇ ਵਿੱਚ ਆਪਾਂ ਉਹਨਾਂ ਨੂੰ ਪੂਰਾ ਐਕਸਪਲੇਨ ਕਰਦੇ ਹਾਂ ਕਿਹੜਾ ਕੋਰਸ ਕਰਨ ਤੋਂ ਬਾਅਦ ਉਹ ਕਿੱਥੇ ਜੋਬ ਲਈ ਅਪਲਾਈ ਕਰ ਸਕਦੇ ਹਨ ਜਾਂ ਕਿਹੜੀਆਂ ਕਿਹੜੀਆਂ ਕੰਪਨੀਜ਼ ਆ ਉਹ ਉਹ ਵਾਲੇ ਕੋਰਸ ਦੇ ਅਕੋਰਡਿੰਗ ਬੱਚਿਆਂ ਨੂੰ ਹਾਇਰ ਕਰਦੀਆਂ ਹਨ। ਅਤੇ ਆਪਾਂ ਪੂਰਾ ਬੱਚਿਆਂ ਨੂੰ ਇੱਕ ਕਰੀਅਰ ਪਾਥ ਪ੍ਰੋਵਾਈਡ ਕਰਵਾਉਂਦੇ ਹਾਂ ਕਾਉਂਸਲਿੰਗ ਦੇ ਵਿੱਚ ਕਿ ਸਟੂਡੈਂਟਸ ਨੂੰ ਕਿਹੜੀ ਚੀਜ਼ ਕਰਨੀ ਚਾਹੀਦੀ ਹੈ, ਜਿਹਦੇ ਨਾਲ ਸਟੂਡੈਂਟਸ ਦਾ ਇੰਟਰਸਟ ਦਾ ਵੀ ਪਤਾ ਲੱਗਦਾ ਹੈ ਐਂਡ ਉਹ ਛੋਟੀ ਏਜ ਦੇ ਵਿੱਚ ਹੀ ਆਪਣਾ ਜਿਹੜਾ ਕਰੀਅਰ ਉਹ ਚੂਜ਼ ਕਰ ਲੈਂਦੇ ਹਨ। ਅਤੇ ਇਸ ਦੇ ਨਾਲ ਹੀ ਮੈਂ ਆਪ ਸਭ ਨੂੰ ਇਹ ਵੀ ਦੱਸਣਾ ਚਾਹਾਂਗੀ, ਜਿਹੜੇ ਸਟੂਡੈਂਟਸ ਦੀ ਟੈਂਥ ਪਲੱਸ ਟੂ ਕੰਪਲੀਟ ਹੋ ਗਈ, ਅਗਰ ਉਹ ਇੱਥੋਂ ਕੋਰਸ ਕਰਦੇ ਹਨ, ਉਹਨਾਂ ਨੂੰ ਸਪੈਸ਼ਲ ਡਿਸਕਾਊਂਟਸ ਪ੍ਰੋਵਾਈਡ ਕੀਤੇ ਜਾਂਦੇ ਹਨ। ਜਿਹੜੇ ਸਟੂਡੈਂਟਸ ਦੀ ਪਲੱਸ ਟੂ ਕੰਪਲੀਟ ਹੋ ਗਈ, ਇਹਨਾਂ ਨੂੰ ਬਾਹਰ ਜਾਣ ਦੇ ਲਈ ਚਾਹਵਾਨ ਹਨ, ਉਹਨਾਂ ਦੇ ਲਈ ਵੀ ਸਪੈਸ਼ਲ ਕਲਾਸਿਸ ਨੇ, ਕਿਉਂਕਿ ਬਾਹਰ ਜਦੋਂ ਬਾਹਰਲੇ ਆਪਾਂ ਅਗਰ ਅਪਲਾਈ ਕਰ ਰਹੇ ਹਾਂ ਤਾਂ ਅੱਜ ਦੇ ਟਾਈਮ ਦੇ ਵਿੱਚ ਸਾਰੇ ਕੋਰਸਿਸ I T ਦੇ ਨਾਲ ਰਿਲੇਟਿਡ ਹੀ ਬੱਚਿਆਂ ਨੂੰ ਮੋਸਟਲੀ ਮਿਲਦੇ ਨੇ। ਅਤੇ ਮੈਂ ਇਹੀ ਕਹਿਣਾ ਚਾਹਾਂਗੀ ਬੱਚਿਆਂ ਨੂੰ ਕਿ ਇੱਕ ਵਾਰੀ ਅਗਰ ਇੱਥੇ ਆਉਂਦੇ ਆ, ਆਪਣੇ I T ਦੇ ਸਕਿੱਲਸ ਅਪਗ੍ਰੇਡ ਕਰਦੇ ਨੇ, ਤਾਂ ਉਹਨਾਂ ਲਈ ਬਾਹਰ ਜਾ ਕੇ ਅਸਾਈਨਮੈਂਟਸ ਬਣਾਉਣ ਦੇ ਵਿੱਚ ਵੀ ਸਹਾਇਤਾ ਹੋਏਗੀ ਐਂਡ ਉਹਨਾਂ ਨੂੰ ਜੋਬ ਲੈਣ ਦੇ ਵਿੱਚ ਵੀ ਥੋੜ੍ਹਾ ਹੈਲਪਫੁਲ ਹੋ ਜਾਏਗਾ। ਅਤੇ ਅਤੇ ਜਿਹੜਾ ਸਾਡਾ ਇੰਸਟੀਟਿਊਟ ਆ ਉਹ ਕਲਾਨੌਰ ਰੋਡ ਦੇ ਉੱਤੇ ਆ, ਕਲਸੀ ਪੈਲੇਸ ਦੇ ਓਪੋਜ਼ਿਟ। ਅਤੇ ਜਿਹੜੇ ਸਾਡੇ ਨਵੇਂ ਬੈਚਿਸ ਆ ਉਹ ਫਸਟ ਅਪ੍ਰੈਲ ਤੋਂ ਸਟਾਰਟ ਹੋ ਰਹੇ ਹਨ ਅਤੇ ਸਟੂਡੈਂਟਸ ਅੱਜ ਹੀ ਵਿਜ਼ਿਟ ਕਰਨ ਅਤੇ ਇਨਰੋਲਮੈਂਟ ਕਰਵਾਉਣ। Thank you. ਜਿਹੜਾ ਸਾਡਾ ਇੰਸਟੀਟਿਊਟ ਆ ਉਹ ਕਲਾਨੌਰ ਰੋਡ ਦੇ ਉੱਤੇ ਓਪੋਜ਼ਿਟ ਕਲਸੀ ਪੈਲੇਸ ਸਿਚੁਏਟਿਡ ਹੈ। ਸਟੂਡੈਂਟਸ ਇੱਥੇ ਆ ਆ ਸਕਦੇ ਹਨ ਅਤੇ ਅਗਰ ਸਾਨੂੰ ਕਾਉਂਸਲਿੰਗ ਔਨ ਕਾਲ ਲੈਣਾ ਚਾਹੁੰਦੇ ਹਨ ਤਾਂ nine triple eight three five three four three four number 'ਤੇ ਕਾਲ ਕਰ ਸਕਦੇ ਹਨ।